ਤਾਂ ਐਤਕੀਂ ਉਮੀਦ ਕਰਦੇ ਆ ਵੀ ਵਧੂਗੀ ਦੁੱਧ ਹਨਾ ਦੂਜੇ ਸੂਏ ਦੇ ਹਿਸਾਬ ਨਾਲ?
ਦੇਣਾ ਚਾਹੀਦਾ ਬਾਈ ਯਾਰ 13-14 ਲੀਟਰ ਦੇ ਆਸ-ਪਾਸ, ਬਾਕੀ ਅਗਲੇ ਦੀ ਗਾਂਹ ਸੇਵਾ ਹੁੰਦੀ ਹੈ ਯਾਰ ਹਨਾ।
ਹਾਂ ਹੋਊਗਾ ਬਾਈ। ਥਣ ਥੁਣ ਦੇਖੋ, ਕੱਲਾ ਕੱਲਾ ਥਣ ਪਿਆ ਇਹਦਾ, ਤਾਂ ਮੁੱਠੀ ਵਾਲਾ ਥਣ ਹੈ ਇਹਦਾ, ਇਹਨੂੰ ਵਧੀਆ ਮੰਨਿਆ ਜਾਂਦਾ ਥਣ ਨੂੰ ਤਾਂ ਬਹੁਤ। ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਕੀ ਹਾਲ ਆ, ਕਾਇਮ ਆ ਜੀ। ਅੱਜ ਪਹੁੰਚੇ ਸੀਗੇ ਪਿੰਡ ਭਾਈ ਰੂਪੇ ਡਾਕਟਰ ਸ਼ਮਸ਼ੇਰ ਕੋਲ ਜੀ, ਤੇ ਇਹਨਾਂ ਕੋਲੇ ਬਹੁਤ ਪਿਆਰੀ ਇੱਕ ਝੋਟੀ ਹੈ, ਕੱਲੀ ਅੱਖ ਹੈ ਨਹੀਂ ਨੀਲੀ ਦੀ, ਤੇ ਐਂ ਕਹਿ ਸਕਦੇ ਆ ਵੀ ਬੱਚੇ ਜਿਹੜੇ ਮਰਜ਼ੀ ਇਹ ਤੋਂ ਲਈ ਚੱਲੋ, ਨੀਲੀ ਰਾਵੀ ਲੈ ਚੱਲੋ, ਭਾਵੇਂ ਦੀ ਮੋਹਰਾ ਲੈ ਲਓ, ਜ਼ਿਆਦਾ ਨੀਲੀ ਰਾਵੀ ਦੇ ਉੱਤੇ ਕੰਮ ਦੇਊ, ਯਾਨੀ ਕਿ ਜਿਹੜੀ ਬਾਡੀ ਢਾਂਚਾ ਸਾਰਾ ਨੀਲੀ ਰਾਵੀ ਦੀ ਬਣਤਰ, ਥਣਾਂ ਦਾ ਚੱਡੇ ਦਾ ਆਕਾਰ ਦੇ ਦਿਖਾਵਾਂਗੇ ਤੇ ਬਹੁਤ ਹੀ ਬਿਹਤਰ ਹੈ ਹਨਾ। ਤਾਂ ਤੁਹਾਨੂੰ ਤੋਰ ਕੇ ਵੀ ਦਿਖਾਉਣੇ ਆ, ਡਾਕਟਰ ਦੇ ਨਾਲ ਆਪਾਂ ਗੱਲਬਾਤ ਵੀ ਕਰਦੇ ਆ। ਡਾਕਟਰ ਸਾਹਿਬ ਤੋਰਨ ਤੋਂ ਪਹਿਲਾਂ ਆਇਓ ਜੀ। ਇਹ ਝੋਟੀ ਦਾ ਹੁਣ ਸੂਆ ਕਿੰਨਵਾਂ ਬਾਈ?
ਇਹਦਾ ਦੂਜਾ ਵੀਰੇ ਯਾਰ।
ਆ ਦੂਜਾ ਸੂਆ ਇਹਦਾ ਬਾਈ।
ਹਾਂ, ਦੂਜਾ ਸੂਆ ਹੈਗਾ।
ਤੇ ਪਹਿਲੇ ਸੂਏ ਨੇ ਦੁੱਧ ਕਿੰਨਾ ਦਿੱਤਾ ਸੀ?
ਪਹਿਲੇ ਸੂਏ ਕਿੰਨਾ ਦਿੱਤਾ ਰੈਡੀ ਦੁੱਧ ਨੇ? 11, 10-11 ਲੀਟਰ ਦਿੱਤਾ।
10-11 ਕਿਲੋ ਦਿੱਤਾ, ਲੀਟਰ ਕਹਿ ਲਓ ਹਨਾ।
10 11 ਹਾਂ।
ਠੀਕ ਹੈ, ਤੇ ਐਤਕੀਂ ਤਾਂ
ਬਹੁਤ ਆ ਬਈ ਐ ਭਾਵੇਂ ਦੋਨੇ ਪਾਸੇ ਬਹਿ ਕੇ ਮੰਨ ਲਾ ਚੋਈ ਜਾਵੇ, ਜਿਵੇਂ ਜਵਾਕ ਚੋ ਲਵੇ ਭਾਵੇਂ, ਬਹੁਤ ਨਰਮ ਆ ਝੋਟੀ ਦਾ।
ਬਾਕੀ ਡਾਕਟਰ ਥਣਾਂ ਥੁਣਾਂ ਦੀ ਵੀ ਬਹੁਤ ਸਾਫ਼ ਆ ਬਾਈ ਹਨਾ, ਆਰਡਰ ਊਡਰ ਦੀ ਬਹੁਤ ਜ਼ਿਆਦਾ ਸੋਹਣੀ ਆ ਹਨਾ।
ਬਹੁਤ ਸਾਫ।
ਤਾਂ ਐਤਕੀਂ ਉਮੀਦ ਕਰਦੇ ਆ ਵੀ ਵਧੂਗੀ ਦੁੱਧ ਹਨਾ ਦੂਜੇ ਸੂਏ ਦੇ ਹਿਸਾਬ ਨਾਲ?
ਦੇਣਾ ਚਾਹੀਦਾ ਬਾਈ ਯਾਰ 13-14 ਲੀਟਰ ਦੇ ਆਸ-ਪਾਸ, ਬਾਕੀ ਅਗਲੇ ਦੀ ਗਾਂਹ ਸੇਵਾ ਹੁੰਦੀ ਹੈ ਯਾਰ ਹਨਾ।
ਹਾਂ,
ਅਗਲਾ ਸੇਵਾ ਕਰ ਲੂ, ਨਹੀਂ ਦੁੱਧ ਲੈ ਲੂਗਾ।
ਬਿਲਕੁਲ ਬਿਲਕੁਲ ਬਾਈ। ਬਾਈ ਖੋਲੀਏ ਜੀ, ਖੋਲਿਓ ਅੰਕਲ। ਲਓ ਵੀ ਮਿੱਤਰੋ, ਤੁਸੀਂ ਦੇਖ ਸਕਦੇ ਆ ਜਿਹੜੀ ਅੱਖ ਹੈ, ਅੱਖ ਦੀ ਜਿਹੜੀ ਚਮਕ ਹੈ ਉਹ ਉਹੀ ਚਿੱਟੀ ਚਮਕ ਹੈ, ਪਰ ਪਿਓਰ ਚਿੱਟੀ ਨਹੀਂ ਜਿਵੇਂ ਅੱਖ, ਮੱਥੇ ਤੇ ਬੱਲ ਵੀ ਹੈਗਾ, ਰੰਗ ਦੋ ਪੈਰਾਂ ਦਾ ਦੇਖ ਲਓ, ਪੂਛ ਦਾ ਦੇਖ ਲਓ, ਵੀ ਨੀਲੀ ਰਾਵੀ ਇਹਨੇ ਟੌਪ ਦੇ ਬੱਚੇ ਦਿਆ ਕਰਨੇ ਆ ਕਹਿ ਸਕਦੇ ਆ ਝੋਟੀ ਨੂੰ। ਜਿਹੜਾ ਬਾਡੀ ਢਾਂਚਾ ਉਹ ਵੀ ਦੇਖ ਸਕਦੇ ਆ ਤੁਸੀਂ। ਥਣਾਂ ਤੇ ਵੀ ਇੱਕ ਵਾਰੀ ਫੋਕਸ ਤੁਹਾਨੂੰ ਕਰਕੇ ਦਿਖਾਉਣਾ ਮੈਂ, ਆਰਡਰ ਤੇ ਥਣਾਂ ਤੇ। ਲੈ ਚਲੋ ਜੀ, ਲੈ ਚਲੋ, ਮੋੜ ਲਿਓ ਅੰਕਲ ਜੀ। ਬਾਕੀ ਝੋਟੀ ਤਾਰੀਫ ਯੋਗ ਆ ਬਾਈ। ਥਣ ਥੁਣ ਦੇਖੋ, ਕੱਲਾ ਕੱਲਾ ਥਣ ਪਿਆ ਇਹਦਾ, ਤਾਂ ਮੁੱਠੀ ਵਾਲਾ ਥਣ ਹੈ ਇਹਦਾ, ਇਹਨੂੰ ਵਧੀਆ ਮੰਨਿਆ ਜਾਂਦਾ ਥਣ ਨੂੰ, ਤਾਂ ਬਹੁਤ ਪਿਆਰੀ ਤੇ ਬਹੁਤ ਸੋਹਣੀ ਜ਼ਬਰਦਸਤ। ਤਾਂ ਬਾਕੀ ਤੁਸੀਂ ਵੀ ਆਪਦੇ ਕਮੈਂਟ ਦੇ ਵਿੱਚ ਰਾਏ ਵੀ ਦਿਓ, ਤੇ ਡਾਕਟਰ ਸਾਹਿਬ ਦਾ ਨੰਬਰ ਵੀ ਆਪਾਂ ਪੁੱਛਦੇ ਹਾਂ, ਤਾਂ ਦਿਨ ਦੁਣ ਬਾਰੇ ਗੱਲ ਕਰਦੇ ਹਾਂ। ਤੇ ਡਾਕਟਰ ਸਾਹਿਬ ਆਇਓ ਜੀ, ਇਹ ਤਾਂ ਆਪਾਂ ਦਿਨ ਬਾਰੇ ਵੀ ਆਪਾਂ ਗੱਲ ਕਰੀਏ। ਅੰਕਲ ਜੀ, ਇਹਦੇ ਦਿਨ ਕਿੰਨੇ ਰਹਿ ਗਏ ਜੀ?
ਇਹਦੇ ਜੀ 13 ਤਰੀਕ ਨੂੰ ਦਿਨ ਪੂਰੇ ਹੁੰਦੇ ਆ।
13 ਨੂੰ ਦਿਨ ਪੂਰੇ ਹੋਣੇ ਆ ਜੀ।
ਹਾਂਜੀ।
ਤੇ ਉਹ ਉਸ ਹਿਸਾਬ ਨਾਲ ਤਾਂ ਹਜੇ ਸੂਣ ਵਾਲੀ ਤਾਂ ਬਾਈ ਤਾਂ ਹੀ ਹੈ ਨਹੀਂ ਡਾਕਟਰ ਹਨਾ?
ਨਹੀਂ, ਹਜੇ ਘੱਟੋ ਘੱਟ ਤੂੰ ਐ ਮੰਨ ਕੇ ਚੱਲ ਬਈ ਯਾਰ ਵੀ 10-11 ਦਿਨ ਆਰਾਮ ਨਾਲ ਲੈ ਜੂ।
ਹਾਂ, 10-11 ਦਿਨ ਲੈ ਜੂ ਹਨਾ।
ਹਾਂ।
ਜੇ ਹਫਤਾ ਵੀ ਪਾ ਗਈ ਇਹਨੇ ਐਂਡ ਗੱਲਬਾਤ ਕਰ ਦੋ।
ਹਫਤਾ ਦਾ ਮੰਨ ਲੈਣਾ ਹੀ ਲੈਣਾ ਇਹਨੇ।
ਲੈਣੀ ਆ, ਹਾਂ ਬਾਈ ਬਿਲਕੁਲ ਐਂਡ ਗੱਲਬਾਤ ਹੋ ਜੂ ਬਾਈ, ਜੇ ਹਫਤਾ ਇੱਕ ਲੰਘਾਤਾ ਨਾ ਇਹਨੇ ਸੂਣ ਤੋਂ ਤੇ ਉਦੋਂ ਨੂੰ ਜਮਾ ਗੱਲਬਾਤ ਸਿਰੇ ਹੋ ਜਾਣੀ ਹੈ। ਤੇ ਡਾਕਟਰ ਸਾਹਿਬ, ਇਹਦਾ ਸੀਮਨ ਕਿਹੜਾ ਲੱਗਿਆ ਵਾ ਜੀ ਇੱਥੇ? ਤੁਸੀਂ ਤਾਂ ਆਪ ਹੀ ਭਰਦੇ ਹੋ।
ਯਾਰ ਐਵੇਂ ਤੈਨੂੰ ਸੱਚੀ ਗੱਲ ਦੱਸਾਂ ਵੀ ਮੇਰੇ ਚੰਗੀ ਤਰ੍ਹਾਂ ਯਾਦ ਨਹੀਂ ਯਾਰ ਕਿਹੜਾ ਮੈਂ ਲਿਖਿਆ ਵਾ ਹੈਗਾ ਮੇਰਾ, ਉਹ ਲਿਖ ਕੇ ਆਪਾਂ ਮੁੜ ਕੇ ਤੂੰ ਲਿਖਦੀ ਹਨਾ ਕਿਹੜਾ ਪਾਉਣਾ ਆਪਾਂ।
ਠੀਕ ਹੈ, ਠੀਕ ਹੈ ਬਾਈ।
ਮੇਰੇ ਚੰਗੀ ਤਰ੍ਹਾਂ ਯਾਦ ਨਹੀਂ ਲਿਖਿਆ, ਮੇਰੇ ਕਾਪੀ ਦੁਕਾਨ ਤੇ ਪਈ ਆ ਉਧਰ।
ਚਲੋ ਉਹ ਵਧੀਆ ਗੱਲ ਹੈ। ਉਹ ਚਲੋ ਐਂ ਹੁੰਦਾ ਜਿਹੜਾ ਕੋਈ ਭੈਣ ਭਾਈ ਲੈ ਕੇ ਆਉਂਦਾ, ਕੋਈ ਕੱਟੀ ਦਿੱਤੀ ਜਾਂਦੀ ਆ, ਉਹ ਅਗਲਾ ਰਿਕਾਰਡ ਪੁੱਛ ਲੈਂਦਾ, ਸਾਹਮਣੇ ਆ ਜਾਂਦਾ ਹਨਾ।
ਮੇਰਾ ਲਿਖਿਆ ਵਾ ਹੈਗਾ ਬਈ।
ਹਾਂ, ਬਿਲਕੁਲ।
ਵੈਸੇ ਹੁਣ ਨਹੀਂ ਯਾਦ ਚੰਗੀ ਤਰ੍ਹਾਂ ਕਿਹੜਾ ਭਰਿਆ ਵਾ।
ਬਿਲਕੁਲ ਬਿਲਕੁਲ।
ਵੈਸੇ ਝੋਟੀ ਆਪਣੀ ਘਰ ਦੀ ਹੋਈ ਆ ਬਈ ਇਹ, ਪਹਿਲਾ ਸੂਆ ਆਪਣੇ ਕੋਲ ਹੀ ਸੂਈ ਹੈ।
ਆਪਣੇ ਕੋਲ ਹੀ ਸੂਈ ਆ, ਘਰ ਦੀ ਝੋਟੀ ਆ ਆਪਣੀ।
ਘਰ ਦੀ ਝੋਟੀ ਹੈਗੀ।
ਤੇ ਡਾਕਟਰ ਭਾਈ, ਨੰਬਰ ਕਿੰਨਾ ਆਪਣਾ?
ਨੰਬਰ 99151 77648 ਬਾਈ।
ਹਾਂਜੀ। 99151 73
77 27 77648।
2777। ਓਕੇ ਜੀ, ਆਪਾਂ ਊਂ ਵੀ ਨੰਬਰ ਚਲਾ ਵੀ ਦੇਵਾਂਗੇ, ਉੱਤੇ ਵੀ ਲਿਖਾਂਗੇ ਬਾਈ।
ਹਾਂ।
ਤੇ ਪਿੰਡ ਆਪਣਾ ਭਾਈ ਰੂਪਾ ਪੈ ਜਾਂਦਾ ਬਾਈ।
ਪਿੰਡ ਭਾਈ ਰੂਪਾ ਬਾਈ।
ਹਾਂ, ਡਾਕਟਰ ਸਾਹਿਬ ਨੂੰ ਜਦੋਂ ਮਰਜ਼ੀ ਤੁਸੀਂ ਇੱਧਰ ਆ ਕੇ ਫੋਨ ਕਰ ਲਿਓ ਬਾਈ। ਤਾਂ ਬਾਕੀ ਇੰਨੀ ਕੁ ਹੈਗਾ ਤਸੱਲੀ ਵਾਲੀ, ਜੇ ਮੈਂ ਘਰੇ ਆਪਾਂ ਚੋਣ ਵਾਸਤੇ ਆਪਾਂ ਮੱਝ ਭਾਲਦੇ ਰਹਿੰਦੇ ਹਾਂ, ਝੋਟੀ ਭਾਲਦੇ ਰਹਿੰਦੇ ਹਾਂ, ਘਰੇ ਝੋਟੀ ਚੋਈ ਚੋਈ ਵੀ ਆ, ਤਾਂ ਬਹੁਤ ਜ਼ਿਆਦਾ ਕਹਿੰਦੇ ਸੀਲ ਹੈ ਝੋਟੀ। ਸੀਲ ਦੇ ਨਾਲ ਨਾਲ ਪਸ਼ੂ ਦਾ ਬਾਕੀ ਤੁਸੀਂ ਆਦੇ ਹੁਣ ਜਿਵੇਂ ਮੈਂ ਫਿਰਦਾ, ਬਾਕੀ ਤੂੰ ਦੇਖਿਆ ਹੋਊਗਾ ਆਮ ਆਪਾਂ ਵੀਡੀਓ ਬਣਾਉਣ ਜਾਂਦੇ ਲੋਕਾਂ ਦੀਆਂ ਤੇ ਝੋਟੀਆਂ ਜਾਂ ਪਸ਼ੂ ਦਾ ਛਾਲਾਂ ਮਾਰਦੇ ਆ, ਤਾਂ ਇਹ ਵਿਚਾਰੇ ਨੂੰ ਚਲੋ ਜਿੰਨਾ ਕੁ ਪਾਸਾ ਵੜਦਾ ਉਹ ਗੱਲ ਵੱਖਰੀ ਆ। ਤੇ ਪਸ਼ੂਆਂ ਥਣ ਥੁਣ ਦਾ ਗੈਪ ਦੇਖੋ, ਤੇ ਪੂਰਾ ਫੁੱਲ ਗੈਪ ਹੈ, ਤਾਂ ਗੈਪ ਵਾਲਾ ਪਸ਼ੂ ਆ ਜ਼ਿਆਦੇ ਮਤਲਬ।
ਬਹੁਤ ਸੋਹਣੇ ਲੱਗੇ ਹੋਏ।
ਹਾਂ ਬਿਲਕੁਲ, ਇਹੀ ਚੀਜ਼ ਦਾ ਸਭ ਆਪਾਂ ਮੰਨਦੇ ਆ ਵੀ ਜਿਹੜੀ ਚੀਜ਼ ਹੈ ਜੇ ਬਰੀਡ ਕਰਨੀ ਹੋਵੇ ਤਾਂ ਇਹੋ ਜਿਹੀ ਝੋਟੀ ਤੋਂ ਤਿਆਰ ਕਰੋ ਜਿਹੜਾ ਕੱਲਾ ਕੱਲਾ ਥਣ ਵੀ ਆ। ਹਾਂ, ਮੈਂ ਇਹ ਵੀ ਚੀਜ਼ ਆਪਾਂ ਕਹਿ ਸਕਦੇ ਸੀਗੇ ਵੀ ਜੇ ਇਹ ਝੋਟੀ ਅੱਖ।